ਤੇ ਇਸ ਪਾਰਟੀ ਦੇ ਵਿੱਚ ਜਿਹੜਾ ਟ੍ਰੇਲਰ ਲਾਂਚ ਦੇ ਉੱਤੇ ਜਿਹੜਾ ਇਹਨਾਂ ਨੇ ਸ਼ੁਰਲੀ ਛੱਡੀ ਹੈ, ਉਹ ਜਿਹੜੀ ਘੁੰਮ ਰਹੀ ਹੈ ਕਿ ਇੱਥੇ ਐਮੀ ਵਿਰਕ ਤੇ ਗਿੱਪੀ ਦੀ ਲੜਾਈ ਇੰਨੀ ਹੋਈ ਹੈ ਕਿ ਦੇਖੇ ਨਹੀਂ ਬਣਦੀ, ਉਹ ਐਵਰੀਬਾਡੀ is talking about, ਉਹ ਤਾਂ ਐਸੀ ਹੈਡਲਾਈਨ ਦੇ ਕੇ ਗਈ ਹੈ, ਉਸ ਦੇ ਉੱਤੇ ਮੈਨੂੰ ਚਾਨਣਾ ਚਾਹੀਦਾ ਹੈ।
ਦੇਖੋ, ਚਾਨਣਾ ਤਾਂ ਇਸ ਤੇ ਹਾਂ, ਚਾਨਣਾ ਤਾਂ ਇਸ ਤੇ, ਚਾਨਣਾ ਨਹੀਂ, ਇਹ
ਬਕਵਾਸ ਹੈ।
ਇਹ 'ਚ ਕਿੰਨੀ ਬਕਵਾਸ ਹੈ ਤੇ ਕਿੰਨੀ ਸੱਚਾਈ ਹੈ?
100% ਬਕਵਾਸ ਹੀ ਹੈ।
ਨਿਰਾ ਹੀ ਬਕਵਾਸ ਹੈ ਨਾ ਭਾਰਾ।
100%।
There is no smoke without fire.
ਨਿਰਾ
ਇਹਨੂੰ ਹਿੰਦੀ ਚ ਤੇ ਪੰਜਾਬੀ ਚ ਵੀ ਦੱਸੋ।
ਕਿ ਬਿਨਾ ਅੱਗ ਦੇ ਕਦੇ ਧੂਆਂ ਨਹੀਂ ਹੁੰਦਾ।
ਅੱਛਾ।
ਅੱਗ ਹੁੰਦੀ ਹੈ ਤਾਂ ਹੀ ਧੂਆਂ ਹੁੰਦਾ ਹੈ।
ਇਹ ਤਾਂ ਧੂਆਂ ਵੀ ਤੇਰਾ ਹੀ ਪਾਇਆ ਹੈ।
ਬਟ ਅੱਗ ਤਾਂ ਕਿੱਥੇ ਲੱਗੀ ਹੋਏਗੀ ਨਾ, ਤਾਂ ਹੀ ਤਾਂ ਧੂਆਂ ਹੈ।
ਹਾਂ, ਤੇ ਅੱਗ ਵੀ।
ਹੁਣ ਆਹ ਲੜੇ ਆ, ਤੁਸੀਂ ਐਜ਼ ਅ ਡਾਇਰੈਕਟਰ ਛੁਪਾ ਰਹੇ ਹੋ, ਉਹ ਗੱਲ ਅਲੱਗ ਆ, ਵਰਨਾ ਅੱਜ ਗਿੱਪੀ ਇੱਧਰ ਕਿਉਂ ਨਹੀਂ ਆ?
ਹਾਂ, ਹਾਂ, ਇਹ ਵੀ ਇੱਕ ਰੀਜ਼ਨ ਹੈ, ਹੈ ਨਾ?
ਮੈਨੂੰ ਦੱਸੋ ਕਿ ਆ ਕੀ ਕੀ ਰੀਜ਼ਨ ਆ ਕਿ ਸਾਡੀ ਫਿਲਮ ਦਾ ਇੱਕ
ਐਗਜ਼ੈਕਟਲੀ।
ਮਤਲਬ ਤੂੰ ਕੀ ਕਹਿਣਾ ਚਾਹ
ਤੂੰ ਰੀਜ਼ਨ
ਹੀਰੋ ਇੱਧਰ ਨਹੀਂ ਹੈ?
ਰਹੀ ਹੈ ਕਿ ਤੂੰ ਕੀ ਕਹਿਣਾ ਚਾਹ ਰਹੀ ਹੈ
ਦੱਸ ਦੇ ਨਾ ਫਿਰ ਕੀ ਹੈ।
ਹਾਂ
ਕਿ ਗਿੱਪੀ ਭਾਜੀ ਦੇ ਸੱਟਾਂ ਲੱਗੀਆਂ ਹੈ, ਲੜ ਪਏ, ਕੁੱਟ ਵੱਜੀ ਹੈ ਤਾਂ ਨਹੀਂ ਆਏ?
ਹੁਣ ਮੈਂ ਤਾਂ ਦੇਖੋ ਕੁਛ ਨਹੀਂ ਕਿਹਾ।
ਹਾਂ, ਮੀਨਸ ਭਾਜੀ, ਇਹ ਕਦੋਂ ਹੋਈ ਲੜਾਈ ਆਖਿਰਕਾਰ ਕਿ ਗਿੱਪੀ ਭਾਜੀ ਅੱਜ ਨਹੀਂ ਆਏ?
ਇਹ ਇਹਦੇ ਸੁਪਨਿਆਂ 'ਚ ਹੀ ਹੋਈ ਜੀ ਸਰਗੁਣ ਦੇ।
ਇਹ ਰਾਤ ਕਿਤੇ ਸੁੱਤੀ ਪਈ ਦੇ ਸੁਪਨਿਆਂ 'ਚ ਹੀ ਹੋਈ ਆ।
ਮੇਰੇ ਸੁਪਨੇ ਯਾਦ ਹੋਵੇ ਆਉਂਦੇ ਆ।
ਤੇ ਉਹ ਵੀ ਵੇਖੋ, ਮਤਲਬ ਮੁੰਡੇ ਸੁਪਨੇ 'ਚ ਆਏ ਤੇ ਉਹ ਵੀ ਆਪਸ 'ਚ ਲੜ ਰਹੇ ਨੇ।
ਅੱਛਾ,
ਆਪਸ 'ਚ ਇੱਕ ਕੁੜੀ ਦੇ।
ਕਿਆ ਸੁਪਨੇ ਹੈ।
ਸੁਪਨਿਆਂ 'ਚ ਆਏ ਤੇ ਲੜ ਰਹੇ ਆਪਸ 'ਚ।
ਤੇ ਨਿਮਰਤ, ਤੁਹਾਨੂੰ ਕੀ ਲੱਗਦਾ ਕਿ ਆਖਿਰਕਾਰ ਇਹ ਜਿਹੜੀ ਅੱਗ ਫੈਲੀ ਹੋਈ ਹੈ, ਇਸ ਦੇ ਵਿੱਚ ਧੂੰਆਂ ਕਿੰਨਾ ਹੈ ਤੇ ਅਸਲੀ ਅੱਗ ਕਿੰਨੀ ਹੈ?
ਸਾਰੀ ਅਸਲੀ ਹੈ।
ਹਾਂ, ਤੁਸੀਂ ਵੀ ਦੇਖੀ ਗਿੱਪੀ ਤੇ ਐਮੀ ਦੀ ਲੜਾਈ ਦੇਖੀ ਹੈ?
ਇਹ ਤੇ ਰਲੀਆਂ ਵਾ ਆਪੋ 'ਚ।
ਦੱਸੋ ਮੈਨੂੰ ਜੋ ਵੀ ਤੁਸੀਂ ਹੱਡ ਬੀਤੀ ਦੇਖੀ ਹੈ।
ਮੈਂ ਦੱਸ ਹੀ ਨਹੀਂ ਸਕਦੀ, ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦੀ।
ਆ ਤਾਂ ਬਹੁਤ ਹੀ ਡਰ ਗਈ ਸੀ, ਆ ਤਾਂ ਸੋਫੇ ਦੇ ਪਿੱਛੇ ਛੁਪ ਗਈ ਸੀ।
ਮੈਂ ਤਾਂ ਬਹੁਤ ਡਰ ਗਈ ਸੀ, ਮੈਂ ਤਾਂ ਘਬਰਾ ਗਈ ਸੀ।
ਅੱਛਾ, ਓਹੋ, ਕੁਝ ਕੁਝ ਦੱਸ ਪਾਓ ਜੀ ਥੋੜਾ ਬਹੁਤ? ਨਹੀਂ,
ਆ ਵਿੱਚ
ਫੇਰ ਡਰ ਜਾਣਾ ਮੈਂ, ਦੱਸਣ
ਇਹਨੇ
ਸਰਗੁਣ ਆਈ ਸੀ,
ਲੱਗਿਆ
ਤਾਂ ਸ਼ਰਟ ਦੀ ਆਏ, ਮਤਲਬ ਉਹ ਉੱਤੇ ਪਾਕਟ ਹੁੰਦੀ ਆ ਨਾ, ਉਹ ਪਾੜਤੀ ਸੀ ਆਏ ਗੁੱਸੇ 'ਚ ਪਹਿਲਾਂ।
ਸਰਗੁਣ
ਮੈਂ ਇੰਨੀ ਦਰਿੰਦਗੀ ਨਾਲ ਕਦੇ ਕਿਸੇ ਨੂੰ ਲੜਦੇ ਨਹੀਂ ਦੇਖਿਆ।
ਸਰਗੁਣ ਆਈ ਸੀ ਛਡਾਉਣ ਤਿੰਨ ਚਾਰ, ਸਰਗੁਣ ਆਈ ਸੀ ਛਡਾਉਣ, ਤਿੰਨ ਚਾਰ ਚਪੇੜਾਂ ਇਹਦੀ ਵੱਜੀਆਂ ਵਿੱਚ।